ਲਓ ਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਫੇਰ ਬਠਿੰਡਾ ਦੇ ਬੀੜ ਤਲਾਬ ਪਿੰਡ। ਅੱਜ ਪਿੰਡ ਬੀੜ ਤਲਾਬ ਦੇ ਜਿਹੜੇ ਰਹਿਣ ਵਾਲੇ ਲੋਕ ਨੇਗੇ, ਪੀੜਤ ਲੋਕ ਨੇ, ਨਸ਼ੇ ਤੋਂ ਜਿਹੜੇ ਤੰਗ ਹੈ, ਉਹਨਾਂ ਦੇ ਦਿਲ ਨੂੰ ਠੰਡ ਪੈ ਗਈ ਹੋਣੀ ਹੈ ਕਿ ਅੱਜ ਵੱਡੀ ਕਾਰਵਾਈ ਹੋਈ ਹੈ। ਜਿਵੇਂ ਕਿ ਤੁਹਾਨੂੰ ਪਿਛਲੇ ਦਿਨੀ ਵੀਡੀਓ ਦਿਖਾਈ ਸੀਗੀ, ਯੁੱਧ ਨਸ਼ੇ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ ਪੰਜਾਬ ਪੁਲਿਸ ਦੀ, ਪੰਜਾਬ ਸਰਕਾਰ ਦੀ। ਉਹਦੇ ਤਹਿਤ ਅੱਜ ਵੱਡਾ ਐਕਸ਼ਨ ਹੋਇਆ ਬਠਿੰਡੇ ਦੇ ਵਿੱਚ ਵੀ। ਇਦੋਂ ਪਹਿਲਾਂ ਹੋਰ ਸ਼ਹਿਰਾਂ 'ਚ ਹੋਇਆ ਅਤੇ ਅੱਜ ਬਠਿੰਡਾ ਦੇ ਪਿੰਡ ਬੀੜ ਤਲਾਬ, ਜਿਹੜਾ ਕਿ ਗੜ੍ਹ ਮੰਨਿਆ ਜਾਂਦਾ ਨਸ਼ੇ ਦਾ, ਇੱਥੇ ਜਿਹੜਾ ਨਸ਼ਾ ਤਸਕਰ ਸੀ ਇੱਕ ਸੂਰਜ ਨਾਮ ਦਾ, ਉਹਦੇ ਘਰ ਦੇ ਉੱਤੇ ਬੁਲਡੋਜ਼ਰ ਚਲਾਇਆ ਗਿਆ, ਜੇਸੀਬੀ ਮਸ਼ੀਨ ਚਲਾਈ ਗਈ ਹੈ ਅਤੇ ਸਾਰਾ ਘਰ ਜਿਹੜਾ ਹੈਗਾ ਢਾਹ ਦਿੱਤਾ ਗਿਆ। ਤਾਂ ਇੱਕ ਵੱਡੀ ਕਾਰਵਾਈ ਹੈ ਇਹ ਬਠਿੰਡਾ ਪੁਲਿਸ ਦੀ। ਦੱਸਿਆ ਜਾਂਦਾ ਕਿ ਇਹ ਜਿਹੜਾ ਘਰ ਸੀਗਾ, ਇਹ ਨਜਾਇਜ਼ ਉਸਾਰੀ ਦੇ ਤਹਿਤ ਬਣਾਇਆ ਗਿਆ ਸੀਗਾ ਅਤੇ ਨਾਲ ਹੀ ਇਹਦੇ ਸੰਬੰਧ ਨਸ਼ਾ ਤਸਕਰੀ ਦੇ ਵਿੱਚ ਸੀਗੇ, ਲਿਸਟ ਵਿੱਚ ਸੀਗਾ ਪੁਲਿਸ ਦੀ। ਤਾਂ ਪੂਰਾ ਪ੍ਰੋਸੈਸ ਫੋਲੋ ਕਰਕੇ ਇਹਨੂੰ ਅੱਜ ਜਿਹੜਾ ਹੈਗਾ ਘਰ ਹੈਗਾ ਢਾਹ ਦਿੱਤਾ ਗਿਆ। ਤਾਂ ਬਠਿੰਡਾ ਪੁਲਿਸ ਦਾ ਜਿਹੜਾ ਹੈਗਾ, ਪੰਜਾਬ ਪੁਲਿਸ ਦਾ ਬਹੁਤ ਵਧੀਆ ਉਪਰਾਲਾ ਇਹ। ਹੁਣ ਦੂਜਿਆਂ ਨੂੰ ਵੀ ਡਰ ਪੈ ਜਾਊਗਾ ਜਿਹੜੇ ਨਸ਼ਾ ਤਸਕਰੀ ਦੇ ਵਿੱਚ ਇਨਵੋਲਵ ਨੇ, ਨਸ਼ਾ ਤਸਕਰੀ ਕਰਦੇ ਨੇ। ਲੋਕਾਂ ਦੇ ਘਰ ਜਿੰਨੇ ਉਜਾੜੇ ਆ, ਹੁਣ ਇਹਨਾਂ ਦੇ ਵੀ ਉਜੜਨਗੇ ਘਰ। ਤੁਸੀਂ ਦੇਖ ਸਕਦੇ ਹੋ ਕਿ ਜੇਸੀਬੀਆਂ ਇੱਥੇ ਲਾ ਦਿੱਤੀਆਂ ਗਈਆਂ। ਤਾਂ ਵੱਡੀ ਕਾਰਵਾਈ, ਜਿਹੜਾ ਘਰ ਉਸਾਰੀ ਹੋ ਰਹੀ ਸੀ, ਹਜੇ ਅੰਡਰ ਕੰਸਟਰਕਸ਼ਨ ਸੀਗਾ, ਕਾਫੀ ਇੱਕ ਵੱਡੀ ਜ਼ਮੀਨ 'ਤੇ ਬਣਾਇਆ ਜਾ ਰਿਹਾ ਸੀ, ਇਹ ਵੱਡਾ ਪਲੋਟ ਸੀਗਾ। ਅਤੇ ਪਿਛਲੇ ਦਿਨੀ ਇੱਕ ਰੋਪੜ, ਲੁਧਿਆਣਾ ਅਤੇ ਇੱਕ ਪਟਿਆਲਾ ਦੇ ਵਿੱਚ ਵੀ ਜਿਹੜੇ ਨਸ਼ਾ ਤਸਕਰਾਂ ਦੇ ਘਰ ਸੀਗੇ, ਉਹਨਾਂ 'ਤੇ ਬੁਲਡੋਜ਼ਰ ਚਲਾਇਆ ਗਿਆ। ਤਾਂ ਜਿਹੜਾ ਇਹ ਘਰ ਸੀਗਾ, ਅੱਜ ਬਠਿੰਡਾ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਬਠਿੰਡਾ ਦੇ ਪਿੰਡ ਬੀੜ ਤਲਾਬ ਨਸ਼ੇ ਦਾ ਗੜ੍ਹ ਸੀਗਾ। ਇੱਥੋਂ ਦੇ ਲੋਕ ਲੰਮੇ ਸਮੇਂ ਤੋਂ ਇਹੋ ਜਿਹੇ ਐਕਸ਼ਨ ਦੀ ਉਡੀਕ ਕਰ ਰਹੇ ਸੀ ਵੀ ਇਸ ਤਰ੍ਹਾਂ ਦਾ ਐਕਸ਼ਨ ਹੋਣਾ ਚਾਹੀਦਾ, ਫੇਰ ਹੀ ਟਿਕ ਟਕਾ ਹੋਊਗਾ ਨਸ਼ੇ ਦਾ। ਤਾਂ ਫਾਈਨਲੀ ਅੱਜ ਜਿਹੜਾ ਹੈਗਾ ਪੁਲਿਸ ਨੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ। ਤਾਂ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਪੁਲਿਸ ਦਾ, ਇਹ ਵਧੀਆ ਉਪਰਾਲਾ ਹੈ। ਅੱਗੇ ਵੀ ਇਹੋ ਜਿਹੇ ਐਕਸ਼ਨ ਚੱਲਦੇ ਰਹਿਣਗੇ। ਐਸ ਐਸ ਪੀ ਸਾਹਿਬਾਨ ਮੌਜੂਦ ਹੈ ਇੱਥੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਇਹ ਸਿਰਫ ਅੱਜ ਦੀ ਕਾਰਵਾਈ ਸੀ, ਅੱਗੇ ਵੀ ਇਸ ਤਰ੍ਹਾਂ ਦੇ ਐਕਸ਼ਨ ਜਿਹੜੇ ਹੈਗੇ ਆ ਉਹ ਲਏ ਜਾਣਗੇ ਇਹਨਾਂ ਨਸ਼ਾ ਤਸਕਰਾਂ ਦੇ ਖਿਲਾਫ, ਕਿਉਂਕਿ ਲੋੜ ਹੈਗੀ ਹੈ। ਪਹਿਲਾਂ ਚੈਕਿੰਗ ਹੁੰਦੀ ਰਹਿੰਦੀ ਹੈ ਪਰ ਨਸ਼ਾ ਫੇਰ ਵਿਕਣ ਲੱਗ ਜਾਂਦਾ। ਆਪਾਂ ਗੱਲਬਾਤ ਕਰਦੇ ਹਾਂ, ਐਸ ਐਸ ਪੀ ਸਾਹਿਬਾਨ ਮੌਜੂਦ ਨੇ।
ਇਸ ਟਾਈਮ ਬਠਿੰਡਾ ਜੇਲ੍ਹ 'ਚ ਹੈਗਾ। ਇਹਦੇ ਬ੍ਰਦਰ ਤੇ ਵੀ ਪਤਾ ਲੱਗਿਆ ਕਿ ਕਈ ਸਾਰੇ ਐਨਡੀਪੀਐਸ ਦੇ ਪਰਚੇ ਦਰਜ ਹੈ ਔਰ ਇੱਥੇ ਇਹਦੀ ਵਾਈਫ ਜਿਹੜੀ ਹੈ ਕੁਲਵਿੰਦਰ ਕੌਰ, ਉਹ ਅ, ਸਰਕਾਰੀ ਜ਼ਮੀਨ ਤੇ without any authorisation, without any ਮਲਕੀਅਤ ਇਹ ਪੂਰਾ ਕੋਠੀ ਬਣਵਾ ਰਹੀ ਸੀਗੀ, ਜਿਹਨੂੰ ਸਿਵਲ ਪ੍ਰਸ਼ਾਸਨ ਨੇ ਇੱਥੇ ਢਾਇਆ ਤੇ ਅਸੀਂ ਉਹਨਾਂ ਦੀ ਸਪੋਰਟ 'ਚ ਇੱਥੇ ਆਏ।
ਇਹ ਗ- ਇਸ ਤੋਂ ਇਲਾਵਾ ਉਹਦੇ ਹੋਰ ਵੀ ਕਿਸੇ ਪਰਿਵਾਰ ਤੇ ਵੀ ਇਹਦੇ ਤੇ ਐਫ ਆਈ ਆਰ ਦਰਜ ਨਹੀਂ?
ਜੀ, ਅ, ਉਹਦੇ ਬ੍ਰਦਰ ਤੇ ਹੈਗੇ ਐਫ ਆਈ ਆਰ ਦਰਜ, ਪਰ ਇੱਥੇ ਪ੍ਰਾਪਰਟੀ ਜੋ ਕਰਾ ਰਿਹਾ ਸੀ, ਉਹ ਪਤਾ ਲੱਗਿਆ ਕਿ ਸੂਰਜ ਔਰ ਉਹਦੀ ਵਾਈਫ ਕੁਲਵਿੰਦਰ ਕੌਰ।
ਇਹ ਜਿਹੜੀ ਕਾਰਵਾਈ ਹੈ, ਨਸ਼ਾ ਤਸਕਰ ਦੇ ਐਫ ਆਈ ਆਰ ਦਰਜ ਕਰਕੇ ਹੋਈ ਹੈ ਕਿ ਨਜਾਇਜ਼ ਉਸਾਰੀ ਕਰਕੇ ਹੋਈ ਹੈ?
ਉਹ ਜੀ, ਇਹ ਨਾਜਾਇਜ਼ ਉਸਾਰੀ ਕਰਕੇ ਹੋਈ ਹੈ, ਬਟ ਕਿਉਂਕਿ ਉਹਦਾ ਲਿੰਕ ਜੋ ਉਹਦੀ ਆਕੂਪੇਸ਼ਨ ਹੈ, ਜੋ ਉਹਦੀ ਅ, ਮਤਲਬ ਇਨਕਮ ਦਾ ਹੈ, ਇਲੀਗਲ ਮੈਥਡ, ਉਹ ਨਸ਼ੇ ਦੇ ਥਰੂ ਹੀ ਹੈ। ਇਸੇ ਕਰਕੇ ਅਸੀਂ ਇਹਨੂੰ ਪ੍ਰਾਇੋਰਟਾਈਜ਼ ਕਰਕੇ ਇੱਕ ਮੈਸੇਜ ਵੀ ਦੇ ਰਿਹਾ ਹੈ ਕਿ ਇਸ ਏਰੀਆ 'ਚ ਜੋ ਇਸ ਤਰ੍ਹਾਂ ਦੀ ਉਸਾਰੀ ਆਪਣੀ ਡਰੱਗ ਪ੍ਰੋਸੀਡਸ ਤੋਂ ਕਰੇਗਾ, ਉਹਦੇ ਤੇ ਇਹੀ ਐਕਸ਼ਨ ਲਿਆ ਜਾਏਗਾ।
ਅਹ ਇਹ ਕਾਫੀ ਏਰੀਆ ਜਿਹੜਾ ਬੀੜ ਤਲਾਅ ਦਾ ਕਾਫੀ ਬਦਨਾਮ ਏਰੀਆ ਮੰਨਿਆ ਜਾਂਦਾ। ਹੋਰ ਵੀ ਕੋਈ ਆਇਡੈਂਟੀਫਾਈ ਕੀਤੀਆਂ ਆਉਣ ਵਾਲੇ ਦਿਨਾਂ ਵਿੱਚ ਕਾਰਵਾਈ?
ਹਾਂਜੀ, ਅਸੀਂ ਕਈ ਸਾਰੀ ਆਇਡੈਂਟੀਫਾਈ ਕੀਤੀ ਹੈ ਤੇ ਉਹ ਐਸਡੀਐਮ ਸਾਹਿਬ, ਡੀਸੀ ਸਾਹਿਬ, ਸਾਰਿਆਂ ਦੀ ਨੌਲੇਜ ਅਸੀਂ ਉਹਨੂੰ ਦੇ ਚੁੱਕੇ ਹਾਂ ਤੇ ਉਹ ਰਿਕਾਰਡ ਖੰਗਾਲ ਰਹੇ ਹੈ ਔਰ ਜੋ ਇਹਦਾ ਪ੍ਰੋਸੀਜਰ ਹੁੰਦਾ ਹੈ, ਉਹ ਉਹਨੂੰ ਅਡਾਪਟ ਕਰ ਰਹੇ।
ਇੱਕ ਇਹ ਵੀ ਸੁਣਨ ਵਿੱਚ ਆਇਆ ਜੀ ਵੀ ਕਈ ਲੋਕ ਨਸ਼ਾ ਵੇਚਦੇ ਆ ਕਾਫੀ ਸਮੇਂ ਤੋਂ, ਪਰ ਉਹਨਾਂ ਦੇ ਖਿਲਾਫ ਕੋਈ ਐਫ ਆਈ ਆਰ ਦਰਜ ਨਹੀਂ ਹੋਈ ਜਾਂ ਕੋਈ ਬਰਾਮਦਗੀ ਨਹੀਂ ਹੋਈ। ਉਹਨਾਂ ਤੇ ਵੀ ਕੋਈ ਹੈਗਾ ਇਸ ਤਰ੍ਹਾਂ ਕਾਰਵਾਈ ਕੀਤੀ ਜਾ ਸਕਦੀ?
ਮੈਂ ਜੀ ਕੋਈ ਪਾਰਟਿਕੂਲਰ ਹੈ ਤਾਂ ਤੁਸੀਂ ਦੱਸੋ, ਅਦਰਵਾਈਜ਼ ਇਹ ਵੀ ਜਿੱਦਾਂ ਸਾਨੂੰ ਪਤਾ ਲੱਗਿਆ ਤੇ ਇਹਦੇ ਤੇ ਨੌ ਪਰਚੇ ਦਰਜ ਹੈ। ਜਦੋਂ ਰਿਕਵਰੀ ਹੁੰਦੀ ਹੈ ਤਾਂ ਕਾਰਵਾਈ ਜੋ ਰੋਕੇਗਾ ਉਹਦੇ ਤੋਂ ਤਾਂ ਆਪ ਐਕਸ਼ਨ ਹੁੰਦਾ ਹੈ। ਤੁਹਾਨੂੰ ਪਤਾ ਹੈ ਕਿ ਅੱਜਕੱਲ ਕਿੰਨਾ ਸਟ੍ਰਿਕਟ ਹੈ, ਬਟ ਇਹ ਸਾਡੀ ਜਿਹੜੀ ਅ, ਯੁੱਧ ਨਸ਼ੇ ਵਿਰੁੱਧ ਹੈ, ਉਹਦੇ ਤਹਿਤ ਇਹ ਬੜਾ ਵਧੀਆ ਮੈਸੇਜ ਹੈ, ਕਿਉਂਕਿ ਇਹ ਇੱਥੇ ਦਾ ਪੁਰਾਣਾ ਬਦਨਾਮ ਐਂਟੀਟੀ ਸੀਗਾ।
ਹੂੰ। ਅਹ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਕਿ ਨਹੀਂ, ਜਿਹੜੀ ਬਿਲਡਿੰਗ ਬੁਲਡੋਜ਼ਰ ਵਗੈਰਾ?
ਅਸੀਂ I think recently ਤਾਂ ਹੁਣੇ ਅੱਜ ਹੀ ਕੀਤੀ ਹੈ, ਬਟ ਅਸੀਂ ਇਹਨੂੰ ਡਰਾਈਵ ਨੂੰ ਕੰਟੀਨਿਊ ਕਰਾਂਗੇ। Thank you.
ਤਾਂ ਉਮੀਦ ਹੈ ਕਿ ਜਿਹੜੇ ਹੋਰ ਨਸ਼ਾ ਤਸਕਰ ਨੇ, ਉਹਨਾਂ ਨੂੰ ਇਹ ਬੁਲਡੋਜ਼ਰ, ਇਹ ਜੇਸੀਬੀ ਆਪਣੇ ਘਰ ਵੱਲ ਆਉਂਦੀ ਨਜ਼ਰ ਆ ਰਹੀ ਹੋਊਗੀ, ਕਿਉਂਕਿ ਇਹ ਕਾਰਵਾਈ ਦੀ ਸ਼ੁਰੂਆਤ ਹੋਈ ਹੈ ਅੱਜ, ਅਤੇ ਜਿਹੜੇ ਹੋਰ ਵੀ ਜਿਹੜੇ ਨਸ਼ਾ ਤਸਕਰੀ 'ਚ ਇਨਵੋਲਵ ਨੇ, ਉਹਨਾਂ ਦੇ ਘਰਾਂ 'ਤੇ ਵੀ ਇਸੇ ਤਰ੍ਹਾਂ ਦੀ ਕਾਰਵਾਈ ਹੋਊਗੀ। ਹਜੇ ਅੰਡਰ ਪ੍ਰੋਸੈਸ ਹੈ, ਉਹਨਾਂ ਦੀ ਜਿਹੜੀ ਹੈਗੀ ਹੈ ਲੀਗਲੀ ਪ੍ਰੋਸੈਸ ਕਰਕੇ ਫਿਰ ਉਹਨਾਂ ਦੇ ਘਰ 'ਤੇ ਵੀ ਇਸ ਤਰ੍ਹਾਂ ਬੁਲਡੋਜ਼ਰ ਚਲਾਇਆ ਜਾਊਗਾ। ਤਾਂ ਇਸ ਤਰ੍ਹਾਂ ਦੀ ਕਾਰਵਾਈ ਜੇ ਲਗਾਤਾਰ ਜਾਰੀ ਰਹੇ ਤਾਂ ਨਸ਼ੇ 'ਤੇ ਠੱਲ੍ਹ ਪੈ ਸਕਦੀ ਹੈ।